ਸਤਿ ਸ੍ਰੀ ਅਕਾਲ ਜੀ ਮੇਰੇ ਵੀਰਾਂ ਨੂੰ, ਭੈਣਾਂ ਨੂੰ ਤੇ ਮੇਰੇ ਬਜ਼ੁਰਗਾਂ ਨੂੰ। ਸਵਾਗਤ ਕਰਦੇ ਨਵੇਂ ਵਲੋਗ ਦੀ। ਤੇ ਅੱਜ ਆਪਾਂ ਚੱਲੇ ਆ ਮੇਰੇ ਨਾਨਕੇ, ਤੇ ਉੱਥੇ ਦੱਸਾਂਗੇ ਆਪਾਂ ਕਿਉਂ ਚੱਲੇ ਆ। ਤੇ ਉੱਥੇ ਫਿਰ ਚੱਲੀਏ। ਪੱਗ ਮੈਂ ਬੰਨ੍ਹ ਲਈ ਆ ਤੇ ਮੈਂ ਘਰ ਦੇ ਉਡੀਕਣ ਡਿਆ, ਘਰ ਦੇ ਕਦੋਂ ਆਉਂਦੇ, ਫਿਰ ਆਪਾਂ ਚੱਲੀਏ। ਘਰਦਿਆਂ ਨੇ ਵੀ ਆਣ ਕੇ ਤਿਆਰ ਹੋਣਾ। ਮੈਂ ਕਿਹਾ ਚੱਲ ਮੈਂ ਪਹਿਲਾਂ ਹੋ ਕੇ ਬਹਿ ਜਾ ਅਰਮਾਨ ਨਾਲ, ਹਨਾ। ਤੇ ਫਿਰ ਮੈਂ ਘਰ ਦੇ ਉਡੀਕਣ ਡਿਆ। ਹੁਣ ਮੈਂ ਬੱਦਲ ਵਾਲਾ ਮਾਹੌਲ ਹੋ ਗਿਆ ਫੇਰ, ਪੂਰਾ ਬੱਦਲ ਹੋ ਗਿਆ ਫੇਰ। ਧੁੱਪ ਲੱਗੀ ਅੱਗੇ ਤੇ ਯਕਦਮ ਹੀ ਬੱਦਲ ਆਇਆ ਤੇ ਹੈ ਹਵਾ ਹਵਾ ਚੱਲਣ ਲੱਗ ਪਈ ਸਾਰੇ ਪਾਸੇ। ਲੋ ਵੀ ਘਰ ਦੇ ਵੀ ਆ ਗਏ ਆ। ਖੋਲੀ ਬੂਹਾ। ਸਤਿ ਸ੍ਰੀ ਅਕਾਲ। ਹਾਂ, ਸਤਿ ਸ੍ਰੀ ਅਕਾਲ। ਆ ਜਾ ਅੰਦਰ।
ਗਾੜੀ ਖਲੋਤਾ ਮਾਮਾ ਕਿੱਥੇ ਜਾਦਾ ਫਿਰ ਮੈਂ।
ਸਤਿ ਸ੍ਰੀ ਅਕਾਲ।
ਕੀ ਹਾਲ ਆ?
ਕੀ ਹਾਲ ਈ? ਸਤਿ ਸ੍ਰੀ ਅਕਾਲ ਕਰਦੇ ਆ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇਰਾ ਧਿਆਨ ਕਿੱਥੇ ਸੀ?
ਹਾਏ, ਚਾਹ ਕਿੰਨੀ ਸਵਾਦ।
ਲੋ ਜੀ, ਡੈਡੀ ਨਾਲ ਲੈ ਕੇ ਆਏ ਆ।
ਚਾਹ ਬਣਾਉਂਦਾ ਬੜਾ ਮਜ਼ਾ ਆਉਂਦਾ ਸੀ ਚਾਹ ਨਾਲ ਇੱਕ ਵਾਰ ਚਾਹ।
ਚਾਹ ਚਾਹ ਵੀ ਕੋਈ ਗੱਲ ਨਹੀਂ, ਬਣਾ ਦਿੰਨੇ ਆ।
ਇਹ ਬਣਾ ਕੇ ਕੁਲਚੇ।
ਦੋ ਹੀ ਹੈ ਤੇ
ਆਹੋ, ਤੇ ਦੋ ਹੀ, ਹੋਰ ਚਾਰ ਹੋਣੇ ਸੀ।
ਨਾਨ ਖਾਈਏ। ਭੁੱਖ ਵੈ ਉਦਾਂ ਵੀ ਲੱਗੀ, ਚੱਲ ਉਤੋਂ ਨਾਨ ਆ ਗਏ ਆ।
ਰੋਟੀ ਲੈ ਲਾ ਉੱਥੋਂ, ਹੋਰ ਲੈ ਲਾ ਰੋਟੀ।
ਰੋਟੀ ਡੈਡੀ ਸੱਚ ਬੜੀਆਂ ਪਈਆਂ ਵਿੱਚ।
ਆ ਵੇ ਝੋਲੇ ਚ ਕੱਢ।
ਝੋਲੇ ਡੈਡੀ ਚ ਪਈਆਂ ਮੈਂ ਰੋਟੀ।
ਮੈਂ ਕਿਹੜੀ ਚੋਟੇ ਖਾਧੀ ਅੱਜ? ਮੈਂ ਇਹੋ ਖਾਧਾ, ਨਾਲੇ ਚਟਨੀ ਕੱਢ, ਉੱਤੇ ਚਟਨੀ ਪਈ ਹੋਰ। ਉੱਥੇ ਚਟਨੀ ਪਈ, ਝੋਲੇ ਚ ਕੱਢ ਲਾ।
ਉਹ ਪੈ ਗਏ ਚਣੇ।
ਚਟਨੀ ਕਿਹੜੀ ਲੈ ਕੇ ਆਏ ਜੇ?
ਉਹ ਚੈੱਕ ਨੂੰ ਦਿਓ ਚਣੇ। ਸਬਜ਼ੀ ਕਿਹਦੀ ਫੇਵਰੇਟ ਆ? ਉਹ ਵੀ ਰੈਡੀ ਤੇ ਹੋ ਗਏ ਆ ਮੰਮੀ ਨਹੀਂ ਤੇ ਤਾਲੇ ਮਾਰਨ ਦੇ। ਚੱਲੀਏ ਆਪਾਂ। ਇੱਧਰ ਪਾਪਾ ਮੋਟਰਸਾਈਕਲ ਲੱਗੇ ਬਾਹਰ ਕੱਢਣ। ਵੀ ਤਿਆਰ ਤੇ ਅਸੀਂ ਸਾਰਿਆਂ ਨੇ ਹੋ ਗਏ ਆ ਤੇ ਅੱਜ ਅਸੀਂ ਚੱਲੇ ਆ ਮੰਮੀ ਦੇ ਪੇਕੇ, ਜਾਣੀ ਕਿ ਮੇਰੇ ਨਾਨਕੇ ਤੇ ਆਪਣੇ ਡੈਡੀ ਦੇ ਸਹੁਰੇ। ਤੇ ਰੱਖੜੀ ਬੰਨਣ ਨਹੀਂ ਜਾਣਾ, ਆਪਣੇ ਨਾਲ ਥੋੜੀ ਪ੍ਰੋਬਲਮ ਜਿਹੀ ਹੋਈ ਰਿਸ਼ਤੇਦਾਰਾਂ 'ਚ, ਹਨਾ, ਡੈਥ ਹੋ ਗਈ, ਤੇ ਇਸ ਕਰਕੇ ਆਪਾਂ ਰੱਖੜੀ ਨਹੀਂ ਬੰਨਣ ਜਾਣਾ। ਉੱਦਾਂ ਆਪਾਂ ਮਿਲ ਕੇ ਆਏ ਨਾ ਬਸ। ਤੇ ਚਲੋ ਚੱਲੀਏ ਹੁਣ ਆਪਾਂ। ਲੋ ਜੀ, ਪਹੁੰਚ ਗਏ ਅਸੀਂ ਪਿੰਡ ਆਪਣੇ ਨਾਨਕੇ ਤੇ ਹੁਣੇ ਹਜੇ ਪਹੁੰਚੇ ਆ। ਤੇ ਇੱਧਰ ਤੁਹਾਨੂੰ ਆਪਣੀ ਨਾਨੀ ਦੇ ਕਰਾ ਦਨੇ ਦਰਸ਼ਨ। ਆਹ ਬੀਬੀ ਆ ਆਪਣੀ ਨਾਨੀ ਮੇਰੀ।
ਨਾਨੀ।
ਤੇ ਬੀਬੀ, ਸਤਿ ਸ੍ਰੀ ਅਕਾਲ ਕਰਦੇ ਫਿਰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਉੱਚੀ ਉੱਚੀ ਬੋਲਣਾ।
ਸਤਿ ਸ੍ਰੀ ਅਕਾਲ ਜੀ।
ਇਹ ਹਾਲ ਚਾਲ ਫਿਰ ਪੁੱਛ ਲਓ ਕਿ ਕਿੱਦਾਂ, ਠੀਕ ਜੇ ਫਿਰ ਸਾਰੇ ਜਣੇ?
ਸਾਰੇ ਜਣੇ ਠੀਕ ਠਾਕ ਜੀ?
ਆਪੇ ਦੱਸ ਦੇਣਾ ਕਮੈਂਟਾਂ 'ਚ। ਤੇ ਇੱਧਰ ਆਪਣੀ ਤਨੂ ਤੇ ਜੋਰਾ।
ਇਹ ਨਾ ਬਲੌਗ ਬਣਾ।
ਐ ਪਕੌੜੇ ਆ ਗਏ ਆ ਤੇ ਖਾਈਏ ਹੁਣ।
ਵੀਡੀਓ ਬਣਾਉਂਦੇ ਸੀ।
ਲੈ ਵੀ ਮਾਸੀ ਵੀ ਆਪਣੀ ਡਈ ਆ ਹੁਣ ਪਕੌੜੇ ਖਾਣ।
ਨਾ ਨਾ, ਬਸ, ਨਾ ਨਾ ਨਾ।
ਮਾਸੀ, ਸਵਾਦ ਬਣੇ ਆ ਪਕੌੜੇ?
ਸਵਾਦ ਵਾ।
ਤੇ ਲੇਟ ਹੋ ਗਈ, ਕੀ ਗੱਲ ਕੀ ਆ?
ਸਾਰਾ ਵੱਟ ਕੱਢਤੇ ਪੂਰੇ।
ਲੇਟ ਹਨੇਰਾ ਹੀ ਹੋ ਗਿਆ ਤੇ।
ਨਹੀਂ ਰਿਹਾ ਕਿੱਦਾਂ?
ਵਧੀਆ ਵਧੀਆ ਵਧੀਆ, ਠੀਕ ਠਾਕ। ਕੀ ਹਾਲ ਜੀ?
ਵਧੀਆ। ਕੰਮ ਤੇ ਕਿੱਦਾਂ, ਕੰਮ ਤੋਂ ਆਇਆ?
ਕੰਮ ਤੇ ਹਨੇਰਾ ਹੋ ਗਿਆ ਤਾਂ ਫਿਰ ਤੈਨੂੰ ਪਤਾ।
ਲੋ ਵੀ ਹੁਣ ਇਹ ਚੱਲੇ ਆ ਆਪਣੇ ਦੂਸਰੇ ਨਿੱਕੇ ਮਾ- ਅਹ ਵੱਡੇ ਮਾਮੇ ਵੱਲ। ਇਹ ਨਿੱਕੇ ਮਾਮੇ ਦਾ ਘਰ ਵਾ।
ਮੈਂ ਰੋਜਾ
ਇਹ ਹੀਰਾ ਵੀਰਾ ਆਵਾਜ਼ ਮਾਰੀ ਇੱਕ ਵਾਰੀ ਫੇਰ।
ਹੀਰੇ ਹੀਰੇ ਚੱਲ।
ਮੰਮੀ।
ਮੰਮੀ, ਮੰਮੀ, ਉਹ ਡਿੱਗਦਾ ਪਿੰਡ ਆਈ।
ਧਿਆਨ ਨਾਲ ਹੀਰੇ।
ਉਹ ਆ ਮੋਟਰਸਾਈਕਲ ਥੋੜਾ ਪਿੱਛੇ ਕਰਕੇ ਲਾ।
ਆ ਹੈਗਾ ਆਪਣਾ ਨਿੱਕੇ ਨਿੱਕੇ ਮਾਮੇ ਦਾ ਘਰ ਤੇ ਇੱਧਰ ਹੈਗਾ ਆਪਣੇ ਵੱਡੇ ਮਾਮੇ ਦਾ ਘਰ। ਇੱਧਰ ਵੱਡੇ ਮਾਮੇ ਦਾ ਘਰ ਵਾ। ਚੱਲ ਲੈ ਭੂਆ ਭਤੀਜਾ, ਵੱਡੇ ਮਾਮੇ ਦਾ ਬੇਟਾ ਵਾ ਇਹ, ਵੱਡੇ ਮਾਮੇ ਦਾ ਬੇਟਾ।
ਇਹ ਗੋਤੇ ਆ ਜੇ ਹੈ। ਹਾਂ ਠੀਕ। ਹੋਰ ਕਿੱਦਾਂ?
ਹਾਂ ਫਿਰ ਠੀਕ ਆ,
ਵਧੀਆ ਵਧੀਆ, ਤੂੰ ਸੁਣਾ?
ਚਲਾ ਚੱਲੀਏ। ਦਿਖਦੀ ਕੋ ਭਿੰਡੀ ਵੀ ਆ ਜਾ। ਸਾਡੀ ਮਾਸੀ ਇਨ ਦਾ ਬੈਕ।
ਹੋਰ ਜੀ।
ਕੀ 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 ਹੈ, ਕੀ ਆ ਹੀ ਰਿਹਾ?
ਮਾਸੀ ਆਂਦੀ ਮਾਮਾ ਸਾੜੀ ਲਾਉਣ ਡਿਆ। ਉਹ ਨਹਾਉਣ ਲੱਗੇ ਸੀ ਨਾ, ਉਹ ਝੂਮਾ ਮਾਰਾ ਮਾਰਿਆ ਰਹਿਣ ਦੇ ਆਪਣਾ ਝੂਮਾ ਨੀ।
ਆਹੋ, ਉਹਨੇ ਡਾਂਗ ਬੜੀ ਫੇਰਨੀ ਹੈ, ਸਹੀ ਗੱਲ ਹੀ ਆ।
ਆਹ
ਮਾਮੇ ਦੇ ਅੰਦਰ ਕੋਈ ਪੈਗ ਚਲ ਗਿਆ ਨਾ, ਮਾਮੇ ਸਾਰੇ ਨੇਰੀ ਲੈ ਆਉਣੀ ਆ।
ਹੂੰ ਇਹਨੇ ਬਸ ਦੋ ਘੁੱਟ ਜਾਣ ਦੀ ਗੱਲ ਆ ਮਾਮੇ ਅੰਦਰ, ਇਹਨੇ ਭਜਾ ਦੇਣੇ ਸਾਡੇ ਪਿੰਡ ਨੂੰ।
ਲਿਆ ਮੰਜੇ ਤੇ ਪਿਆ, ਮਨਾ ਤੇ ਚੁੱਕੀ ਫਿਰ।
ਤੂੰ ਕੀ ਪਤਾ ਪਰਸ ਕਿੱਥੇ ਪਿਆ? ਆਊ ਆ ਲਿਆ ਦਿੰਦੇ ਆ।
ਹੌਲੀ।
ਉਹ ਫਰਿੱਜ ਤੇ ਪਿਆ ਨਾ ਆ।
ਹੀਰੇ, ਮੰਮੀ ਦੇ ਹਾਲ ਵੇ।
ਵਾਹ, ਨਹੀਂ ਪੂਰਾ ਫੇਮਸ ਹੁੰਦੀ ਹੈ।
ਮੰਮੀ ਤੇਰੀ ਬਹੁਤੀ ਫੇਮਸ ਹੁੰਦੀ ਆ।
ਮਾਸੀ ਸਾਡੀ ਸਟਾਰ ਸਾਹਿਬ। ਨਿਊਟਰੀ ਵਾਲੇ ਪਕੌੜੇ ਮੇਰੀ ਮਾਸੀ ਤੋਂ ਮਸ਼ਹੂਰ ਹੋਏ ਉਦੋਂ ਜਿਹੜੇ ਬਣਾਏ ਆ।
ਹਾਂ,
ਮਾਸੀ ਨੇ ਸਾਨੂੰ ਰੈਸਪੀ ਦੱਸੀ।
ਮਾਸੀ ਨੇ ਦੱਸੀ ਰੈਸਪੀ।
ਘਰ ਜਾ ਕੇ ਖਾਣਾ ਮੈਂ ਸਾਡੇ ਕੀ ਲੋਕ।
ਮੈਂ ਅੱਜ ਉਦੋਂ ਵੀ ਬਣਾਏ ਸੀ ਗੁਰਮੀਤ। ਕਿਦਨ? ਅੱਜ ਪਰਸੋਂ ਬਣਾਏ ਸੀ।
ਹੀਰਾ ਹੀਰਾ ਜਿਹੜਾ ਹੀਰਾ ਵਾ ਆਪਣਾ, ਇਹ ਆਪਣਾ ਜੈਸੀਬੀ ਦਾ ਕੰਮ ਕਰਦਾ ਵਾ ਤੇ ਜੇ ਕਿਸੇ ਨੇ ਨੀਹਾਂ ਨੂੰਹਾਂ ਭਰਾਉਣੀਆਂ ਤੇ ਸੰਪਰਕ ਕਰਿਓ।
ਆਹ ਮਿੱਟੀ ਮੁੱਟੀ ਪਵਾਉਣੀ ਹੋਵੇ ਤਾਂ ਸੰਪਰਕ ਸੰਪਰਕ ਕਰ ਸਕਦਾ।
ਨੀਆਂ ਭਰਾਉਣੀਆਂ ਨਹੀਂ, ਨੀਆਂ ਪਟਾਉਣੀਆਂ, ਨੀਆਂ ਭਰਾਉਣੀਆਂ।
ਆਹ ਪਟਾਉਣੀਆਂ ਆਈਓ ਆ ਚਲਾ ਲਈ ਜੈਸੀਬੀ ਤੇ ਤੂੰ ਲਾਗੋ ਠੋਕ ਵੀ ਸਕਦਾ ਵਾ, ਤੂੰ ਜੈਸੀਬੀ ਚਲਾਉਂਦਾ, ਤੈਨੂੰ ਇੰਨਾ ਨਹੀਂ ਪਤਾ।
ਤੂੰ ਉਹ ਕਹਿਣ ਡਿਆ ਆਵਾ ਕਹਿ ਕਹਿਣ ਤੇ ਤੂੰ ਡਿਆ ਨੀਆਂ ਪਟਾਉਣੀਆਂ ਪਰਾਉਣੀਆਂ ਸਾਲਾ। ਮੈਂ ਕਹਿੰਦਾ ਮਿੱਟੀ ਪਾਵਾਂ ਨੀਆਂ ਪੂਰ ਕੇ ਜਾਣੀਆਂ ਲੋਕਾਂ ਦੀਆਂ।
ਨਹੀਂ
ਉਹਦਾ ਤਾਂ ਗਲਾਸ ਭਰਿਆ ਪੂਰਾ।
ਹੋਰ ਇਹ ਲੰਗਰ ਲੱਗਾ
ਨਹੀਂ, ਉਹ ਝੱਗ ਜੀ ਆ।
ਲੈ
ਵਿੱਚ ਜੇ ਥੱਲੇ
ਹੁੰਦਾ ਤੇ ਫੜਾ।
ਆ ਵੇਲਾ ਝੱਗ ਨਾਲ ਗਲਾਸ ਭਰ ਗਿਆ ਈ, ਦਿੱਤਾ ਅੱਧਾ ਗਲਾਸ ਈ।
ਥੱਲਾ ਲੱਗ ਜਾਣਾ ਵਾ। ਨਹੀਂ, ਐਡਾ ਤੇ ਵੈਸੇ ਭਰਿਆ ਜਿਹਾ ਲੱਗਦਾ ਪੂਰਾ।
ਆਹੋ,
ਜੇ ਠਾਂ ਜਾਣਾ ਸਾਰਾ ਲੱਗਣਾ, ਸਾਡਾ ਅੱਧਾ ਪਿਆ ਅੱਜ ਪੂਰਾ ਵੀ ਨਹੀਂ ਭਰਿਆ ਉਹ।
ਅੱਧਾ ਪਿਆ। ਹੋਰ ਗੋਰਾ ਗੋਰਾ ਇੱਕੋ ਚੀਜ਼ ਚ ਪੀਊਗਾ ਅੱਜ।
ਗੋਰਿਆ ਅੱਜ ਸਾਜ ਤਬਲਾ ਵਜਾ ਕੇ ਵਿਖਾਉਣਾ ਆ ਜਿਹੜਾ ਆ। ਲੋ ਵੀ ਆਪਾਂ ਨਿੱਕੇ ਮਾਮੇ ਵੱਲ, ਵੱਡੇ ਮਾਮੇ ਵੱਲ ਸੌਰੀ ਸੱਚ, ਹੋ ਕੇ ਤੇ ਆ ਗਏ ਆ ਤੇ ਹੁਣ ਉਹ ਸੌਂ ਗਏ ਉਧਰ ਤੇ ਇੱਧਰ ਆਪਣਾ ਹੁਣ ਖੁਸ਼ਪਾਲ ਵਜਾਊਗਾ ਤਬਲਾ। ਤੇ ਉਹ ਦੱਸਿਓ ਨਾ ਤਬਲੇ ਕਮੈਂਟਾਂ 'ਚ ਦੱਸਿਓ ਕਿ ਵਧੀਆ ਵਜਾਉਂਦਾ ਕਿ ਨਹੀਂ। ਤੇ ਵੈ ਆਪਣੇ ਇੱਥੋਂ ਨਾ ਪਿੰਡ ਗੁਰਦੁਆਰਾ ਸਾਹਿਬ ਆ, ਉੱਥੋਂ ਆਪਣਾ ਸਿੱਖਦਾ ਤਬਲਾ ਉਹ, ਤੇ ਫਿਰ ਉਹ ਵਜਾਊਗਾ ਹੁਣ ਤਬਲਾ। ਤੁਹਾਨੂੰ ਸਾਰਿਆਂ ਫਿਰ ਦੱਸਿਓ ਕਮੈਂਟਾਂ 'ਚ, ਠੀਕ ਹੈ ਨਾ? ਮੁੰਡੇ ਨੂੰ ਸਪੋਰਟ ਕਰਿਓ ਵੱਧ ਤੋਂ ਵੱਧ ਕੀ ਹੈ ਨਾ। ਚੱਲ ਤਬਲਾ ਵਜਾਉਂਦਾ ਆ, ਵਧੀਆ ਵਜਾਉਂਦਾ। ਉਹ ਬੈਗ ਡਿੱਗ ਗਿਆ ਸੀ ਮਗਰੋਂ। ਤੇ ਬਾਕੀ ਵਧੀਆ ਵਜਾਉਂਦਾ ਤਬਲਾ ਤੇ ਦੱਸਿਓ ਕਮੈਂਟਾਂ 'ਚ, ਲਾਈਕ ਸ਼ੇਅਰ ਕਰ ਦਿਓ, ਮੁੰਡੇ ਨੂੰ ਵਾਇਰਲ ਕਰ ਦੇਣਾ ਆਪਾਂ ਹੁਣ ਤਬਲੇ 'ਚ, ਠੀਕ ਹੈ ਨਾ? ਆ ਜਾਓ ਫਿਰ। ਲੋ ਵੀ ਮੁੰਡਾ ਲੱਗਾ ਵਜਾਉਣ ਤਬਲਾ ਤੇ ਫਿਰ ਵਜਾ ਦੇ ਯਾਰ ਫਿਰ ਇੱਕ ਵਾਰੀ ਤਬਲਾ, ਕਰਦੇ ਸਟਾਰਟ।
ਹੱਥ ਜੋੜ ਕੇ ਕਹਦੇ ਫਿਰ ਜੀ ਕਿੱਦਾਂ ਸਾਰਿਆਂ ਨੂੰ ਕਹਦੇ ਕਿ ਮੈਂ ਸਹੀ ਵਜਾਇਆ ਤਬਲਾ ਕਿ ਨਹੀਂ?
ਸਹੀ ਵਜਾਇਆ ਤਬਲਾ?
ਹਾਂ ਹਾਂ ਹਾਂ।
ਕਮੈਂਟ 'ਚ ਜ਼ਰੂਰ ਦੱਸਿਓ।
ਤੇ ਇਹ ਬਾਕੀ ਕਿੱਥੋਂ ਸਿੱਖਿਆ ਤੂੰ ਤਬਲਾ ਇਹ?
ਵਾਹਿਗੁਰੂ ਜੀ ਕਾ ਖਾਲਸਾ, ਕਾ ਖਾਲਸਾ।
ਇਹ ਹੁਣ ਪਹਿਲਾਂ ਮੈਂ ਸਿੱਖਿਆ ਸੀ ਆਪਣੇ ਪਿੰਡੋਂ ਬਟਾਲਾ ਗ੍ਰੰਥੀਆਂ, ਤੇ ਹੁਣ ਮੈਂ ਜਾਂਦਾ ਵਾ ਅੱਜ ਸਾਹਿਬ ਸਿੱਖਣ।
ਅੱਛਾ, ਅਚਲ ਸਾਹਿਬ ਜਾਂਦਾ ਮੁੰਡਾ ਸਿੱਖਣ।
ਹਾਂ, ਮੈਂ ਮੇਰੀ ਵੀ ਬਣਾ, ਮੈਂ ਵੀ ਵਜਾਉਣਾ ਵਜਾਉਣਾ ਆਵਾਜ਼ਾਂ।
ਆਹੀ ਆਹੋ, ਵਜਾਉਣਾ ਇੱਥੇ ਤੀ ਪਰ ਤੀ ਪ੍ਰਭਾਤ ਫੇਰੀ ਤੇਰੀ ਢੋਲਕੀ ਨਹੀਂ ਵਜਾਈ ਦੀ, ਬਸ ਉੱਥੋਂ ਤੱਕ ਮਾਨੂੰ ਹਜੇ
ਹਾਂ,
ਬਸ ਉੱਥੋਂ ਤੱਕ
ਚਾਹ ਭਰਾ,
ਤੂੰ, ਤੈਨੂੰ ਨਹੀਂ ਹਜੇ ਆਉਂਦੀ।
ਹੀ ਆ।
ਕੋਈ ਨਹੀਂ, ਆ ਜਾਊਗੀ।
ਇਹਦਾ ਕਦੋਂ ਰਿਆਜ਼ ਕਰਦਾ ਨਾ ਫਿਰ?
ਮੈਂ ਅੱਠ ਤੋਂ ਅੱਠ ਤੋਂ ਲੈ ਕੇ ਨਾ ਤੇ ਸਾਢੇ ਨੌ ਵਜੇ ਤੱਕ ਕਰਦਾ ਵਾ ਰਾਤ ਦੇ।
ਅੱਛਾ, ਮਤਲਬ ਕਿ ਡੇਢ ਘੰਟਾ ਮੁੰਡਾ ਰਿਆਜ਼ ਕਰਦਾ ਰੋਜ਼ ਹੀ।
ਤੇ ਸਵੇਰੇ ਸਵੇਰੇ ਜੇ ਟਾਈਮ ਲੱਗਾ ਕਰ ਲੈਣਾ, ਤੇ ਨਹੀਂ ਸਕੂਲੋਂ ਆਣ ਕੇ ਕਰ ਲੈਣਾ ਰਿਆਜ਼, ਇੱਕ ਘੰਟਾ ਸਕੂਲੋਂ ਆਣ ਕੇ ਕਰ ਲੈਣਾ।
ਅੱਛਾ। ਲੋ ਵੀ ਰੋਟੀ ਪਾਣੀ ਖਾਣ ਡੇ ਸਾਰਿਆਂ ਨੇ, ਖਾ ਹੀ ਲਿਆ ਵਾ ਤੇ ਅਸੀਂ ਤੇ ਉੱਧਰ ਤਬਲਾ ਡੇ ਵਜਾਉਣ ਤੇ ਇੱਧਰ ਰੋਟੀ ਪਾਣੀ ਖਾ ਲਿਆ, ਹੁਣ ਆਪਾਂ ਵੀ ਖਾਈਏ ਜਲਦੀ। ਇਹਦਾ ਕਿਹੜਾ ਭੁੱਖ ਲੱਗੀ ਕਿ ਨਹੀਂ ਫਿਰ?
ਭੁੱਖ ਲੱਗੀ, ਖਾ ਲੈਨੇ।
ਮੈਂ ਖਾਈਏ ਚੱਲ ਫਿਰ। ਚੰਗਾ ਬੀਬੀ ਫਿਰ, ਚੰਗਾ। ਆ ਵੀ ਠੀਕ ਹੈ ਨਾ? ਚੱਲ ਮੈਂ ਲੈਣ ਆਉਂਗਾ ਤੈਨੂੰ।
ਤੂੰ ਲੈ ਜੀ ਮੈਨੂੰ ਬੱਸੀ।
ਚੱਲ ਮੈਂ ਲੈ ਲੂੰਗਾ, ਜਾ ਤੈਨੂੰ ਲੈ ਲੂੰਗਾ। ਬਾਏ ਕਰਦੇ ਫਿਰ ਸਾਰਿਆਂ ਨੂੰ।
ਬਾਏ।
ਹਾਂ
ਆ
ਆ ਮਾਸੀ ਦੇ ਬਣਾ ਲਾ ਵਲੋਗ।
ਚੰਗਾ ਮਾਸੀ ਫਿਰ।
ਟਾਈਮ ਸੌਣਾ ਹੀ ਆ, ਮੁੜ ਕੇ ਮੈਂ ਅਲਾਰਮ ਲਾ ਦੂੰ ਤੈਨੂੰ, ਮੈਂ ਠਾ ਦੂੰ,
ਚੰਗਾ।
ਫਿਰ ਚੱਲੀਏ ਹੁਣ ਆਪਾਂ, ਮਾਸੀ ਨੇ ਇੱਥੇ ਰਹਿਣਗੇ ਤੇ ਆਪਾਂ ਚੱਲ ਜਾਣਾ ਵਾ।
ਤੂੰ ਚੱਲ ਜੀ। ਮਾਸੀ ਤੇਰੀ
ਲੋ ਵੀ ਪਹੁੰਚ ਗਏ ਆ ਬਈ ਘਰੇ। ਰਾਹ 'ਚ ਹਨੇਰਾ ਹੀ ਬੜਾ ਸੀ ਤੇ ਹਨੇਰਾ ਬਹੁਤ ਜ਼ਿਆਦਾ ਸੀ। ਜੈਕੀ ਸਾਡਾ ਵਿਚਾਰਾ ਇਕੱਲਾ ਨਾ ਅੰਦਰ, ਥੱਕ ਗਏ ਅੱਜ।
ਜਾਇਓ।
ਆ ਲੈ ਲੈ ਆ ਪੁੱਤ, ਆਵੇ ਆ ਗਿਆ ਮੈਂ, ਆਵੇ ਆ ਗਿਆ, ਆਵੇ ਆ ਗਿਆ, ਆ ਗਿਆ ਪੁੱਤ ਹੀ ਆ ਗਿਆ।
ਇੱਧਰ ਇੱਧਰ ਆ। ਲਾ ਗਈ ਆ।
ਉਹ ਕਿੱਦਾਂ ਚਾਅ ਚੜਿਆ ਇਹਨੂੰ, ਇਹਨੂੰ ਇਹ ਕਿ ਆਏ ਇਕੱਲਾ ਆਏ।
ਉਹ ਪੁੱਤ ਕੱਲਾ ਰਹਿ ਗਿਆ ਸੀ।
ਵੇਖ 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 ਵੇਖ, ਓਏ ਓਏ,
ਕੀ ਗੱਲ ਆ, ਕੀ ਗੱਲ?
ਚਾਹ ਹੀ ਚਾਹ ਹੀ ਬੜਾ ਹੁੰਦਾ ਇਹਨੂੰ ਤੇ। ਲੈ ਲੈ ਲੈ, ਹਾਂ ਪੁੱਤ, ਹਾਂ ਹਾਂ। ਓਏ ਹੋਏ, ਬਸ ਬਸ, ਆਵੇ ਆ ਗਏ ਪੁੱਤ, ਆ ਗਏ। ਉਹ ਲੱਗਾ, ਓਏ ਲੈ ਲੈ ਲੈ, ਖੁਸ਼ੀ ਬੜੀ ਹੁੰਦੀ ਇਹਨੂੰ। ਲੈ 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 ਲੈ, ਓਏ ਓਏ, ਖੇਡੀ ਇਹਨੂੰ, ਖੇਡਣਾ ਖੇਡਣਾ ਇਹਨੇ ਹੁਣ ਵੇਖੀ ਆ।
ਕੀ ਕਰਦਾ ਕੀ ਉਹ? ਫੜ, ਚੱਲ ਬਹਿ ਮਾਨਾ, ਬਸ ਕਰ, ਬਸ ਕਰ ਹੁਣ।
ਓਏ,
ਤੇ ਬਸ ਬਸ ਬਸ।
ਕਿੱਦਾਂ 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 ਛਾਲਾਂ ਮਾਰਦਾ ਏ।
ਫੜਾ ਯਾਰ, ਆ ਲੈ, ਬਹਿ ਮਾਨਾ ਇੱਥੇ।
ਗਾੜੀ ਗਾੜੀ ਚੱਪਲ ਨੂੰ ਖਾਂਦਾ ਕਿ ਕਿਉਂ ਮਾਰਦੇ ਜੀ? ਬਟ ਲੋ ਭਈ ਤੇ ਪਿੰਡੋਂ ਆ ਗਏ ਆ। ਰਾਤ ਬਹੁਤ ਜ਼ਿਆਦਾ ਹਨੇਰਾ ਸੀ ਭਰਾਵਾ, ਡਰ ਹੀ ਲੱਗਣ ਡਿਆ ਸੀ ਕਿਤੇ ਕੋਈ ਹਨਾ ਐਵੇਂ ਹਨੇਰੇ 'ਚ ਕੋਈ ਹੋਰ ਬੰਦੇ ਬੰਦੇ ਨਾ ਪੈ ਜਾਣ ਕਿਤੇ, ਪਰ ਵੈ ਬਚਾਅ ਇੱਕ ਕਰਨੀ ਤੇ ਉੱਥੇ, ਕਿਉਂਕਿ ਇਹ ਸ਼ਾਹਬਾਦ ਤੇ ਇੱਕ ਫਲਾਈ ਸਾਹਿਬ ਵਾ, ਉੱਥੇ ਉੱਥੇ ਜ਼ਿਆਦਾ ਬੰਦੇ ਪੈਂਦੇ ਆ, ਕਿਉਂਕਿ ਉਹ ਰਾਹ ਐ ਖਾਲੀ, ਪੂਰਾ ਖਾਲੀ। ਤੇ ਸਾਡੇ ਬਾਹਰ ਮੋਟਰਸਾਈਕਲ ਜਾਣ ਡਿਆ ਸੀ। ਅਸੀਂ ਤਾਂ ਆ ਕੇ ਫਿਰ ਕਿਉਂਕਿ ਘਰ ਤਾਂ ਫਿਰ ਹਨਾ ਘਰੇ ਰਹਿਣਾ ਪੈਣਾ, ਇੱਦਾਂ ਥੋੜ੍ਹੀ ਕਿ ਘਰ ਨੂੰ ਹੀ ਰਾਤ ਨੂੰ ਇਕੱਲਾ ਛੱਡ ਕੇ ਚੱਲ ਗਏ। ਜਿਹੜੇ ਵਿਚਾਰੇ ਸਾਡੇ ਹਨਾ, ਚੱਲ ਚਾਰ ਕੁ ਦੇ ਭਾਂਡੇ ਹੈਗੇ, ਉਹ ਕੋਈ ਚੁੱਕ ਕੇ ਲੈ ਗਿਆ ਤੇ ਕਿੱਧਰ ਨੂੰ ਜਾਣਾ ਸੀ ਬਾਅਦ ਚੋਂ। ਤੇ ਬਾਕੀ ਪਿੰਡ ਅਸੀਂ ਰੱਖੜੀ ਉੱਦਾਂ ਬੰਨਣ ਜੇ ਬੰਨਣੀ ਸੀ, ਅਸੀਂ ਤਾਂ ਕਰਕੇ ਨਹੀਂ ਬੰਨੀ ਕਿਉਂਕਿ ਮੇਰਾ ਇੱਕ ਚਾਚਾ ਹੈਗਾ ਫਤਿਹ ਚਾਚਾ, ਤੇ ਫਿਰ ਉਹ ਉਹਨਾਂ ਦੇ ਨਾ ਚਾਚੇ ਦੀ ਫਿਰ ਮੰਮਾ ਦੀ ਡੈਥ ਹੋ ਗਈ, ਤੇ ਤਾਂ ਕਰਕੇ ਫਿਰ ਆਪਾਂ ਰੱਖੜੀ ਨਹੀਂ ਬੰਨਣ ਗਏ। ਉਹ ਤਾਂ ਆਪਾਂ ਮਿਲ ਕੇ ਆ ਗਏ ਆ। ਤੇ ਵੈ ਬਾਕੀ ਵੱਡੀ ਮਾਸੀ ਉਹਨਾਂ ਨੇ ਮੇਰੇ ਬੰਨੀ ਸੀ, ਜਿਹੜੇ ਆਪਣੇ ਉਹ ਵਾ ਗੁੱਗੀ ਮਾਸੀ, ਉਹ ਬੰਨ ਜਿਹੜਾ ਤੁਹਾਨੂੰ ਵਲੋਗ 'ਚ ਵਿਖਾਇਆ ਹੀ ਅਸੀਂ, ਤੇ ਉਹ ਬੰਨਣ ਡੇ ਉੱਥੇ ਰੱਖੜੀ, ਤੇ ਉਹ ਅੱਜ ਉੱਥੇ ਰਹਿਣਗੇ ਤੇ ਆਪਾਂ ਆ ਗਏ ਆ ਵਾਪਸ। ਤੇ ਚੈਨਲ ਨੂੰ ਕਰ ਦਿਓ ਤੁਸੀਂ ਸ਼ੱਕਰਪਾਰਾ, ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਆਪਣਾ ਸ਼ੇਅਰ ਕਰ ਦਿਓ। ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ। Till then bye bye, take care.